ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੈਣ ਆ ਸਾਡੀ ਜੀ ਸੁਖਦੀਪ ਕੌਰ। ਜਦੋਂ ਇਸ ਭੈਣ ਨੂੰ ਲੈ ਕੇ ਆਏ ਸੀ, ਇਹਦੀ ਮੰਮੀ ਵੀ ਠੀਕ ਨਹੀਂ ਸੀਗੀ, ਪਾਪਾ ਵੀ ਠੀਕ ਨਹੀਂ ਸੀਗੇ, ਇਹ ਬੇਟੀ ਵੀ ਠੀਕ ਨਹੀਂ ਸੀ। ਤਿੰਨੋਂ ਜਾਣੇ ਪੇਸ਼ੈਂਟ ਸੀਗੇ ਔਰ ਇਹਨਾਂ ਦਾ ਬ੍ਰਦਰ ਆ ਜਿਹੜਾ ਮਾਤਾ ਦਾ ਬੇਟਾ, ਉਹੀ ਇਕੱਲਾ ਠੀਕ ਸੀ, ਉਹੀ ਸਾਂਭਦਾ ਸੀ ਇਹਨਾਂ ਨੂੰ। ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ, ਪਹਿਲਾਂ ਭੈਣ ਠੀਕ ਹੋਈ, ਫਿਰ ਇਹਨਾਂ ਦਾ ਡੈਡੀ ਰਾਜ ਮਿਸਤਰੀ ਦਾ ਕੰਮ ਕਰਦੇ ਆ, ਉਹ ਠੀਕ ਹੋ ਗਏ, ਫਿਰ ਬੇਟੀ ਵੀ ਠੀਕ ਹੋ ਗਈ, ਜਿਹੜੀ ਆਪਣੇ ਆਪ ਨੂੰ ਐਂ ਕਹਿੰਦੀ ਸੀਗੀ ਵੀ ਮੈਂ ਮਰਨਾ ਬਸ, ਮੇਰਾ ਮਰਨ ਨੂੰ ਜੀ ਕਰਦਾ, ਮੈਂ ਜਿਉਣਾ ਨਹੀਂ, ਮੈਨੂੰ ਐਂ ਲੱਗਦਾ ਮੈਂ ਮਰ ਜਾਣਾ। ਅੱਜ ਸਾਡੀ ਧੀ ਦਾ ਵਿਆਹ ਹੋ ਰਿਹਾ। ਅੱਜ ਸਾਡੀ ਸੁਖਦੀਪ ਦਾ ਵਿਆਹ ਧਰਤਾ। ਕਿੰਨੀ ਤਰੀਕ ਦਾ ਧਰਿਆ?
ਤੇਈ ਗਿਆਰਾਂ।
ਤੇਈ ਗਿਆਰਾਂ ਵੀਹ ਸੌ ਪੱਚੀ ਦਾ। ਤੇ ਦੇਖੋ, ਉਹਦੇ ਘਰ ਦੇਰ ਆ, ਅੰਧੇਰ ਨਹੀਂ ਹੈ। ਜਦੋਂ ਉਹਦੀ ਕਿਰਪਾ ਹੁੰਦੀ ਆ, ਫਿਰ ਸਾਰਾ ਕੁਝ ਹੀ ਆਪਣੇ ਆਪ ਠੀਕ ਹੋਣਾ ਸ਼ੁਰੂ ਹੋ ਜਾਂਦਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਦੋਂ ਸਤਿਗੁਰ ਦੀ ਨਿਗਾਹ ਪੈਂਦੀ ਆ ਨਾ, ਫਿਰ ਸਭ ਕੁਝ ਹੀ ਉਹਦੀ ਕਿਰਪਾ ਨਾਲ ਠੀਕ ਹੋਣਾ ਸ਼ੁਰੂ ਹੋ ਜਾਂਦਾ। ਤੇ ਅੱਜ ਅਰਦਾਸ ਕਰਿਓ ਤੁਸੀਂ ਸਾਰੇ ਭੈਣ ਭਰਾ, ਅਸੀਸ ਦਿਓ ਸਾਡੀ ਇਸ ਧੀ ਨੂੰ ਵੀ ਇਹਦਾ ਘਰ ਵਸੇ, ਇਹ ਖੁਸ਼ ਰਵੇ, ਇਹ ਚੜ੍ਹਦੀ ਕਲਾ 'ਚ ਰਵੇ, ਇਹ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਚੱਕ ਸਕੇ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਭੈਣ ਉਹਨਾਂ ਨੂੰ ਵੀ ਜਿੱਥੇ ਵਿਆਹ ਕਰਨਾ ਸੁਖਦੀਪ ਦਾ, ਵੀ ਪਹਿਲਾਂ ਸਾਨੂੰ ਮਿਲਾ ਦਿਓ ਔਰ ਪਹਿਲਾਂ ਡਾਕਟਰ ਨਾਲ ਵੀ ਗੱਲ ਕਰ ਲਿਓ। ਇਹਨਾਂ ਨੇ ਡਾਕਟਰ ਦੀ ਰਜਾਮੰਦੀ ਨਾਲ ਫਿਰ ਵਿਆਹ ਧਰਿਆ। ਹੁਣ ਜਿਹੜਾ ਜਵਾਈ ਬਣਨ ਵਾਲਾ ਪ੍ਰਾਹੁਣਾ, ਉਹ ਵੀ ਸਾਨੂੰ ਮਿਲ ਕੇ ਗਿਆ ਕਿ ਕੁਝ ਦਿਨ ਪਹਿਲਾਂ, ਤੇ ਉਹਨੂੰ ਵੀ ਅਸੀਂ ਸਾਰੀ ਗੱਲ ਐਕਸਪਲੇਨ ਕੀਤੀ ਆ ਵੀ ਵੀਰੇ ਇਹਦੀ ਦਵਾਈ ਚੱਲਦੀ ਆ, ਇਹਦੀ ਦਵਾਈ ਤੈਨੂੰ ਕੰਟੀਨਿਊ ਰੱਖਣੀ ਪੈਣੀ ਆ, ਹੋ ਸਕਦਾ ਇਹਦੀ ਦਵਾਈ ਦੋ ਸਾਲ, ਪੰਜ ਸਾਲ, ਦਸ ਸਾਲ ਚੱਲੇ, ਵੀ ਦਵਾਈ ਨਾ ਮਿਸ ਕਰੀ। ਜੇ ਤੇਰੇ ਮਨ 'ਚ ਕੋਈ ਸਵਾਲ ਆ, ਤੂੰ ਕੱਲ੍ਹ ਨੂੰ ਕਹੇ ਵੀ ਮੈਨੂੰ ਦੱਸਿਆ ਨਹੀਂ ਸੀ, ਹੁਣ ਸਾਤੋਂ ਪੁੱਛ ਲਾ, ਵੀ ਪਰ ਸਾਡੀ ਧੀ ਦਾ ਬਾਅਦ ਦੇ ਵਿੱਚ ਕੋਈ ਲਾਂਭਾ ਨਾ ਹੋਵੇ ਵੀ ਤੂੰ ਸਾਨੂੰ ਇਸ ਗੱਲ ਕਹਿ ਕੇ ਇਹ ਨਾ ਕਹੇ ਜੀ ਮੈਂ ਨਹੀਂ ਇਹਨੂੰ ਰੱਖਣਾ, ਕਿਉਂਕਿ ਅਕਸਰ ਇਸ ਤਰ੍ਹਾਂ ਦੇ ਮੈਂਬਰਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ। ਤੇ ਜੇ ਇਹਨੂੰ ਧੀ ਨੂੰ ਜਿਵੇਂ ਮਾਂ ਪਿਓ ਸਾਂਭਦੇ ਆ, ਸਮਝਦੇ ਆ, ਉਸੇ ਤਰ੍ਹਾਂ ਗਾਂਹ ਵੀ ਪਰਿਵਾਰ ਸਮਝੇ ਤੇ ਸਾਂਭੇ ਤਾਂ ਕੋਈ ਦਿੱਕਤ ਨਹੀਂ। ਇਹ ਜਾ ਕੇ ਆਪਣਾ ਘਰ ਵੀ ਸਾਂਭੂ, ਸਾਰਾ ਪ੍ਰਸ਼ਾਦਾ ਪਾਣੀ ਹਰ ਕੰਮ ਕਰ ਸਕਦੀ ਹੈ। ਬਸ ਸਿਰਫ ਗੱਲ ਸਮਝਣ ਦੀ ਆ ਤੇ ਗੱਲ ਉਹ ਸਮਝ ਨੂੰ ਸੁਣ ਕੇ ਸਮਝ ਕੇ ਅੱਗੇ ਉਸ ਪਰਿਵਾਰ ਦੇ ਉਸ ਮੈਂਬਰ ਦੇ ਨਾਲ ਇੱਕ ਚੰਗਾ ਰਿਸ਼ਤਾ ਬਣਾਉਣ ਦੀ ਆ। ਤੇ ਬਸ ਅਰਦਾਸ ਕਰਿਓ ਸਾਡੀ ਸੁਖਦੀਪ ਆ ਜਿਹੜੀ, ਉਹ ਆਪਣੇ ਨਵੇਂ ਘਰ ਚੱਲੀ ਆ, ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।